ਚਾਲ ਨਹੀਂ, ਆਪਾਂ ਬਣਾ ਰਹੇ ਹਾਂ ਆਟੇ ਦੀ ਰੋਟੀ। ਅੱਜ ਆਟਾ ਲਿਆਂਦਾ ਸੀ ਪਹਿਲਾਂ, ਆਟਾ ਗੁੰਨਣ ਦੀ ਤਿਆਰੀ ਕਰ ਰਹੇ ਹਾਂ ਤੇ ਬਾਕੀ ਪਹਿਲੀ ਵਾਰ ਐਕਸਪੀਰੀਅੰਸ ਸਾਡਾ ਆਟਾ ਗੁੰਨਣ ਦਾ ਤੇ ਪਹਿਲੀ ਵਾਰੀ ਰੋਟੀ ਲਾਉਣ ਦਾ ਐਕਸਪੀਰੀਅੰਸ ਹੈ ਤੁਹਾਨੂੰ। ਬਾਕੀ ਦੇ ਵੀਡੀਓ ਦੇ ਨਾਲ ਜੁੜੇ ਰਹੋ, ਦਿਖਾਵਾਂਗੇ ਤੁਹਾਨੂੰ ਰੋਟੀ ਕਿੱਦਾਂ ਦੀ ਬਣਦੀ ਹੈ ਸਾਊਦੀ ਅਰਬ ਵਿੱਚ। ਥੋੜਾ ਜਿਹਾ ਆਟੇ ਦਾ ਫਰਕ ਹੁੰਦਾ ਸਾਲਾਨਾ ਤੇ ਮੋਟੀ ਮੋਟਾ ਆਟਾ ਹੁੰਦਾ ਥੋੜਾ, ਦੇਖਦੇ ਹਾਂ ਬਾਕੀ, ਠੀਕ ਹੈ ਨਹੀਂ? ਓਕੇ। ਆਪਾਂ ਬਣਾ ਰਹੇ ਹਾਂ ਮਿੱਠੀ ਰੋਟੀ ਇੱਕ, ਠੀਕ ਹੈ ਨਾ? ਅੱਜ ਟੈਸਟਿੰਗ ਹੋ ਰਹੀ ਹੈ ਰੋਟੀ ਦੀ ਤੇ ਮਿੱਠੀ ਰੋਟੀ ਬਣਾ ਕੇ ਦੇਖਦੇ ਹਾਂ। ਬਾਕੀ ਐਕਸਪੀਰੀਅੰਸ ਪਹਿਲਾ ਪਹਿਲੇ ਸਾਡਾ, ਜੇ ਬਣ ਗਿਆ ਤਾਂ ਤਾਂ ਪੱਕੀਆਂ ਬਣਾਇਆ ਕਰਾਂਗੇ ਰੋਟੀਆਂ, ਨਹੀਂ ਫਿਰ ਤਾਂ ਹੋਟਲ ਤੇ ਚੱਲਣਾ ਹੀ ਆ ਫਿਰ, ਠੀਕ ਹੈ ਨੀ? ਇਹ ਕੰਮ ਐਂ ਕਰਦੇ ਹਾਂ ਅੱਜ। ਆਪਾਂ ਜਾਲ ਲਈ ਗੈਸ 'ਚ ਤੇ ਰੋਟੀ ਆਪਣੀ ਗੋਲ ਹੋ ਚੁੱਕੀ ਹੈ, ਠੀਕ ਹੈ ਨਾ? ਥੋੜਾ ਤਵਾ ਗਰਮ ਹੋ ਜਾਂਦੇ ਤੇ ਫਿਰ ਬਣਾਉਣੇ ਆ। ਆਹ ਚੱਕੋ, ਰੋਟੀ ਆਪਣੀ ਪੈ ਗਈ ਤਵੇ ਤੇ। ਤਵਾ ਵੀ ਅੱਜ ਮੁੱਲ ਹੀ ਲਿਆਂਦਾ।